ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣਾ ਫੇਸਬੁੱਕ ਤੇ YouTube channel Kudrat dairy farm ਭਗਤਾ ਤੇ ਜੀ। ਲਓ ਵੀ ਸੱਜਣੋ, ਅੱਜ ਦੀ ਵੀਡੀਓ ਆਪਾਂ ਬਣਾਉਣ ਪਹੁੰਚੇ ਹਾਂ ਜੀ ਪਿੰਡ ਘਣੀਆ, ਗੱਗੂ ਵੀਰ ਕੋਲੇ ਪਹੁੰਚੇ ਹਾਂ ਤੇ ਪੂਰੇ ਤੁਹਾਨੂੰ ਅੱਜ ਕੋਕਾ ਪੀਸ ਹੀ ਦਿਖਾਉਣੇ ਆ, ਚੰਗੀਆਂ ਵਹਿੜਾਂ ਵਿਖਾਉਣੀਆਂ ਤੇ ਸੋਹਣੇ ਨਾਗਾ ਵੀਰ ਕੋਲੇ। ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਜੁੜੇ ਆ ਸੱਜਣੋ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਫੇਸਬੁੱਕ ਵਾਲੇ ਵੀਰ ਆਪਣੇ ਪੇਜ ਨੂੰ ਫੋਲੋ ਕਰ ਲਓ। ਤੇ ਆਪਾਂ ਵੀਰ ਤੋਂ ਸਾਰੀ ਡਿਟੇਲ ਲਵਾਂਗੇ ਤੇ ਕੀ ਕੀ ਇਹਨਾਂ ਦੀ ਡਿਟੇਲ ਆ, ਕਿੰਨਾ ਕਿੰਨੇ ਦਿਨ ਬਾਕੀ ਹੈ ਜਾਂ ਕੀ ਹਿਸਾਬ ਕਿਤਾਬ ਆ, ਸਾਰੀ ਗੱਲਬਾਤ ਤੁਹਾਡੇ ਨਾਲ ਕਰਾਵਾਂਗੇ। ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ। ਜੇ ਕਿਸੇ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ ਜੀ ਬਾਹਠ ਅੱਠ ਸੌ ਸੱਤ ਉਨਾਸੀ ਇੱਕ ਸਤਾਨਵੇਂ। ਤੇ ਕਰਦੇ ਹਾਂ ਸ਼ੁਰੂ ਆਪਾਂ ਤੇ ਲੈਂਦੇ ਹਾਂ ਡਿਟੇਲ ਵੀਰ ਤੋਂ, ਕਰਾਉਂਦੇ ਹਾਂ ਤੁਹਾਡੇ ਨਾਲ ਗੱਲਬਾਤ। ਆਜੋ ਵੀਰੇ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੈ ਜੀ?
ਵਧੀਆ ਵਧੀਆ ਬਾਈ।
ਗੱਗੂ ਵੀਰੇ, ਆਪਣਾ ਐਡਰੈਸ ਕਨਫਰਮ ਕਰ ਦਿਓ।
ਐਡਰੈਸ ਬਾਈ, ਨਾਮ ਮੇਰਾ ਗੱਗੂ, ਪਿੰਡ ਘਣੀਆਂ ਨੇੜੇ ਬਾਜਾ ਖਾਨਾ ਬਾਈ।
ਹਾਂਜੀ, ਠੀਕ ਹੈ ਵੀਰੇ।
ਹਾਂ ਬਾਈ।
ਤੇ ਮੋਬਾਈਲ ਨੰਬਰ ਬੋਲ ਦਿਓ।
ਨੱਬੇ ਦੋ ਇਕੱਤੀ ਨੱਬੇ ਇੱਕ ਛਿਆਹਠ।
ਠੀਕ ਹੈ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਣੇ ਕੋਲੇ ਵੀਰੇ ਕਿੰਨੇ ਨਗ ਆ?
ਪੰਜ ਵਹਿੜਾਂ ਬਾਈ ਯਾਰ।
ਪੰਜ ਵੈੜਾਂ।
ਹਾਂਜੀ, ਪੂਰਾ ਵਧੀਆ ਬਾਈ, ਕਿਰਪਾ ਮਾਲਕ ਦੀ।
ਵਧੀਆ ਚੱਲੀ ਜਾਂਦਾ ਕੰਮ ਕਾਰ ਵੀਰੇ? ਚਲੋ ਵਧੀਆ। ਤੇ ਫਿਰ ਕਿੱਧਰਲੇ ਪਾਸੇ ਆਪਾਂ ਕਰ ਲਈਏ ਸ਼ੁਰੂ?
ਇਧਰੋਂ ਹੀ ਕਰ ਲਾ ਬਾਈ।
ਠੀਕ ਆ। ਇਹਦਾ ਦੱਸ ਕੀ ਡਿਟੇਲ ਆ ਬੈੜ ਦੀ?
ਇਹ ਪਹਿਲਾ ਸੂਆ ਬੱਚੀ ਬਾਈ, ਪੰਦਰਾਂ ਦਿਨ ਬਾਕੀ।
ਸੂਆ ਗਈ ਪਹਿਲਾ,
ਪਹਿਲਾ ਸੂਆ, ਪੰਦਰਾਂ ਦਿਨ ਪਏ ਇਹਦੇ ਬੱਚੇ।
ਪੰਦਰਾਂ ਦਿਨ ਹਜੇ ਪਏ ਆ ਹੈ।
ਹਾਂ ਬਾਈ।
ਤੇ ਇਹਦਾ ਕੋਈ ਪਤਾ ਵੀ ਕੀ ਰਿਕਾਰਡ ਆ, ਵੀ ਮੰਨ ਕੇ ਚੱਲੋ ਇਹਦਾ ਸੀਮਨ ਰਿਕਾਰਡ ਕੋਈ?
ਸੀਮਨ ਰਿਕਾਰਡ ਬਾਈ ਕੋਈ ਗੱਲ ਨਹੀਂ, ਆਪਾਂ ਲੈ ਦਾਂਗੇ। ਇਹਦੇ ਲੱਗੇ ਦਾ ਤਾਂ ਨਹੀਂ ਪਤਾ, ਆਪਦਾ ਪਤਾ ਵੀ ਕਿਹੜੇ ਸੀਮਨ।
ਠੀਕ ਹੈ। ਆ ਊਂ ਇਹ ਫਾਰਮ ਦੀ ਆ ਵੱਛੀ ਹੈ ਨਾ?
ਹਾਂ ਬਾਈ, ਫਾਰਮ ਦੀ ਹੈ।
ਹਾਂ, ਵੱਡੇ ਕੱਦ ਕਾਠ ਦੀ ਆ ਗਈ ਤੇ ਦਿਨ ਹਜੇ ਪੰਦਰਾਂ ਬਾਕੀ ਆ ਹੈ।
ਹਾਂਜੀ ਹਾਂ ਬਾਈ, ਸਿੱਧੀ ਸੁੱਧੀ ਬੱਚੀ ਬੜੀ ਵਧੀਆ, ਥਣ ਥਣ
ਹਾਂ ਬਿਲਕੁਲ ਹੈ ਨਾ, ਪੂਰੀ ਕੋਕੇ ਵੀ ਸੀ। ਖੋਲ ਲਾ ਕਰਾਂ ਦੀ, ਤੋਰਾ ਤੋਰਾ ਕਰਾਈਏ ਚੈੱਕ। ਲਓ ਵੀ ਸੱਜਣੋ, ਬਾਈ ਕਹਿੰਦਾ ਵੀ ਪੰਦਰਾਂ ਦਿਨ ਹਜੇ ਇਹਦੇ ਬਾਕੀ ਆ। ਤੇ ਜੇ ਕਿਸੇ ਭਰਾ ਨੂੰ ਸੀਮਨ ਡਿਟੇਲ ਕੋਈ ਇਹਦੀ ਚਾਹੀਦੀ ਹੋਈ ਤੇ ਬਾਈ ਕਹਿੰਦਾ ਆਪਾਂ WhatsApp ਤੇ ਉਹਨੂੰ ਕਰ ਦਾਂਗੇ।
ਆ ਪਤਾ
ਤੇ ਬਹੁਤ ਸੋਹਣੀ ਵਹਿੜ ਆ, ਵੱਡੇ ਕੱਦ ਕਾਠ ਦੀ ਆ ਗਈ, ਉੱਪਰੋਂ ਵੀ ਬਿਲਕੁਲ ਫੈਨ ਸਟੇਟ ਆ ਤੇ ਪਿੱਠ ਪੁੜੀ ਦੀ ਬਣਾਵਟ ਆ ਵੱਛੀ ਦੀ ਬਹੁਤ ਚੰਗੀ ਆ। ਅਡਰ ਕੁਆਲਿਟੀ ਕਰੋ ਚੈੱਕ ਜੀ, ਪੱਟਾਂ ਦੇ ਸੰਨ ਵਾਲਾ ਅਡਰ ਆ ਤੇ ਕੁਆਲਿਟੀ ਅਡਰ ਦੀ ਪੂਰੀ ਜ਼ਬਰਦਸਤ ਆ, ਫਿਟਨੈਸ ਪੂਰੀ ਆ।
ਆ ਬਾਹਰਲੀ ਸਾਈਡ ਮਾਰ ਦੇ, ਲੰਮਾ ਥਣਾ ਬਾਈ, ਬਹੁਤ ਵਧੀਆ ਬੈੜ।
ਹਾਂ ਵੇਖੋ ਪਹਿਲਾਂ ਵੈੜ ਦੀ ਬਿਊਟੀ ਵੀ ਪੂਰੀ ਆ, ਜਿਹੜੇ ਹਿਸਾਬ ਨਾਲ ਵੱਡਾ ਕੱਦ ਕਾਠ ਆ ਗਿਆ, ਐ ਨਹੀਂ ਵੀ ਤਾਂ ਤੋਂ ਢੂਈ ਢਾਈ ਚੱਲਦੀ ਆ, ਬਿਲਕੁਲ ਸਿੱਧੀ ਤੇ ਚੰਗੀ ਜਾਤ ਬਰੀਡ ਦੀ ਆ ਗਈ।
ਅੱਜ ਤਾਂ ਬੱਚੀ ਨੇ ਕਿਤੇ
ਬੇਲ ਬੂਲ ਕਰੋ ਚੈੱਕ, ਪੂਰੀ ਲੰਮੀ ਲੰਜੀ ਧੌਣ ਹੈ। ਮੈਂ ਕਿਹਾ ਹਾਂ, ਥਣ ਵੀ ਜਿਹੜਾ ਹੱਥੀ ਚਵਾਈ ਵਾਲਾ ਵੀ ਆ ਤੇ ਮਸ਼ੀਨੀ ਵੀ ਆ।
ਆ ਮੈਂ ਮਸ਼ੀਨ ਨਾਲ ਚੋਇਆ ਬਾਈ, ਹੱਥੀਂ ਚੋਲੇ।
ਬਾਕੀ ਜਿਹੜੀ ਅਡਰ ਕੁਆਲਿਟੀ ਆ ਪੂਰੀ ਬਾਕਮਾਲ ਆ।
ਹਾਂ,
ਥਣ ਆ ਗਿਆ ਕੱਲਾ ਕੱਲਾ, ਕੋਈ ਫੋੜ ਛਾਂਗ ਨਹੀਂ, ਬਹੁਤ ਸੋਹਣੇ ਅਡਰ ਦੀ ਕੁਆਲਿਟੀ ਬਹੁਤ ਚੰਗੀ ਆ। ਬਾਕੀ ਇੱਥੋਂ ਖੜੀ ਦੀ ਕਰੋ ਕੁਆਲਿਟੀ ਚੈੱਕ, ਲੈਗ ਸਕੋਰ ਕਰੋ ਚੈੱਕ, ਬਿਲਕੁਲ ਨਾ ਐਨ ਫਾਰਮ ਵਾਲੀ ਵੱਛੀ ਆ ਤੇ ਸਾਰਾ ਰਿਕਾਰਡ ਬਾਈ ਕਹਿੰਦਾ ਵੀ ਮਿਲ ਜੂਗਾ ਇਹਦਾ। ਜਿਹੜੇ ਭਰਾ ਨੂੰ ਸੱਜਣੋਂ ਵੱਛੀ ਪਸੰਦ ਹੋਈ ਤੇ WhatsApp ਤੇ ਬਾਈ ਕਹਿੰਦਾ ਵੀ ਆਪਾਂ ਕਰ ਦਾਂਗੇ। ਤੇ ਥਣਾਂ ਦੀ ਜੇ ਆਪਾਂ ਗੱਲ ਕਰੀਏ ਤਾਂ ਕੱਲਾ ਕੱਲਾ ਥਣ ਹੈ।
ਬਰੀਡ ਕੁਆਲਿਟੀ ਤਾਂ ਬੱਚੀ ਦੀ ਇੰਨੀ ਕੁ ਜ਼ਿਆਦਾ ਆ ਬਾਈ, ਬਹੁਤ ਜ਼ਿਆਦਾ ਚੰਗਾ ਜਾਨਵਰ ਆ।
ਹਾਂ, ਬਰੀਡ ਕੁਆਲਿਟੀ ਪੂਰੀ ਫੁੱਲ ਹੈ। ਅਡਰ ਤੇ ਨਾੜਾਂ ਨੂੜਾਂ ਨਾ ਐਨ ਪੂਰੀਆਂ, ਮੈਂ ਕਿਹਾ ਵੀ ਹਾਂ ਪੰਦਰਾਂ ਦਿਨ ਪਏ ਆ ਵੀਰੇ ਹਜੇ।
ਅੱਜ ਤਾਂ ਬੱਚੀ ਗੱਭਣਾ ਵੀਰੇ, ਜਿੱਦੇ ਤਿਆਰ ਹੋ ਗਈ ਗੱਲਾਂ ਹੀ ਹੋਰ ਹੋਣਗੀਆਂ। ਪੰਦਰਾਂ ਦਿਨ ਪਏ ਬਾਈ।
ਤੇਰੇ ਹਿਸਾਬ ਨਾਲ ਕਿੰਨਾ ਕੁ ਦੁੱਧ ਪਾ ਦੂ ਅੰਦਾਜ਼ਾ?
ਦੁੱਧ ਬਾਈ ਯਾਰ ਪੱਚੀ ਤੋਂ ਪਲੱਸ ਤਾਂ ਖੁੱਲ੍ਹਾ ਹੀ ਪਾ ਦੋ ਜਮਾ।
ਸਹੀ ਗੱਲ ਆ, ਪੂਰੇ ਫੁੱਲ ਸਾਈਜ਼ ਦੀ ਆ, ਵੱਡੇ ਕੱਦ ਕਾਠ ਦੀ ਹੈਗੀ ਤੇ ਚੰਗੀ ਜਾਤ ਬਰੀਡ ਪੂਰੀ ਫੁੱਲ ਹੈ।
ਹਾਂ, ਬਾਕੀ ਬਰੀਡ ਵਾਲੀ ਆ, ਸੇਵਾ ਨਾਲ ਸਾਈ ਤੀਹ ਕਿਲੋ ਦੁੱਧ ਵੀ ਦੇ ਸਕਦੀ ਹਾਂ।
ਰੰਗ ਪ੍ਰਿੰਟ ਹੈ ਜਿਹੜਾ ਵੱਛੀ ਦਾ ਪੂਰਾ ਬਾਕਮਾਲ ਆ ਗਿਆ।
ਤੇ ਡਿਮਾਂਡ ਦੀ ਆਪਾਂ ਗੱਲ ਕਰੀਏ ਗੱਗੂ,
ਇਹਦਾ ਸਵਾ ਲੱਖ ਰੁਪਈਆ ਬਾਈ, ਇੱਕ ਲੱਖ ਪੱਚੀ ਹਜ਼ਾਰ ਰੁਪਈਆ।
ਇੱਕ ਲੱਖ ਤੇ ਪੱਚੀ ਹਜ਼ਾਰ ਰੁਪਈਆ, ਵਿੱਚ ਮਾਨਤਾਨ ਹੋ ਜੂ ਮੌਕੇ ਤੇ।
ਹਾਂ ਬਾਈ, ਕੋਈ ਗੱਲ ਨਹੀਂ, ਕਰ ਦਾਂਗੇ ਥੋੜਾ ਬਹੁਤਾ।
ਪਰ ਜਿੱਦੇ ਵੈੜ ਤਿਆਰ ਤਿਆਰੀ ਹੋਈ ਜਮਾਂ ਪੰਦਰਾਂ ਦਿਨਾਂ ਨੂੰ, ਹਨਾ, ਤੇ ਗੱਲਾਂ ਹੀ ਕੁਛ ਹੋਰ ਆ ਵੈੜ ਦੀਆਂ।
ਚਾਰ ਦਿਨ ਬੰਦਾ ਪੱਠੇ ਪਾਲੂਗਾ ਬਾਈ ਯਾਰ, ਚਾਰ ਰੁਪਏ ਦੇਣ ਵਾਲੀ ਆ ਨਾ।
ਪੂਰੇ ਵੱਡੇ ਕੱਦ ਕਾਠ ਦੀ ਫੁੱਲ ਸਾਈਜ਼ ਦੀ ਵੈੜ ਆ ਗਈ। ਅਡਰ ਕੁਆਲਿਟੀ ਵੀ ਪੂਰੀ ਬਾਕਮਾਲ ਹੈ। ਜੇ ਕਿਸੇ ਭਰਾ ਨੇ ਕੋਈ ਨਵਾਂ ਕੰਮ ਸ਼ੁਰੂ ਕਰਨਾ ਸੱਜਣੋ ਫਾਰਮ ਦਾ, ਤੇ ਬਹੁਤ ਵਧੀਆ ਤੁਹਾਡੇ ਕੋਲੇ ਸੱਜਣੋ ਆਪਸ਼ਨ ਹੈ। ਪੂਰੇ ਵੱਡੇ ਕੱਦ ਕਾਠ ਦੀ ਫੁੱਲ ਸਾਈਜ਼ ਦੀ ਵੈੜ ਹੈ। ਤੇ ਦੋ ਨੰਬਰ ਤੇ ਜਿਹੜੀ ਵੈੜ ਆਈ ਜੀ, ਦੱਸ ਕੇ ਕੀ ਡਿਟੇਲ?
ਇਹ ਬਾਈ ਕਹਿਣ ਨੂੰ ਤਾਂ ਭਾਵੇਂ ਦੂਜਾ ਕਹਿ ਦਈਏ, ਪਰ ਰੀਜਨਲ ਤੀਜਾ ਸੂ, ਆਪਣੇ ਖਾਸ ਬੰਦੇ ਤੋਂ ਲਈ ਆ ਬਾਈ।
ਅੱਛਾ, ਤੀਜਾ ਸੂਆ,
ਹਾਂ ਬਾਈ, ਦੁੱਧ ਐ ਦਿੱਤਾ ਦੂਜੇ ਸੂਏ ਤੀਹ ਤੋਂ ਬੱਤੀ ਲੀਟਰ ਬਾਈ ਯਾਰ।
ਤੀਹ ਤੋਂ ਬੱਤੀ ਕਿਲੋ ਦੁੱਧ ਪਿਛਲੇ ਸੂਏ ਪਾਇਆ।
ਹਾਂ, ਬੜੀ ਵਧੀਆ ਹੱਥ ਦੀ ਚਵਾਈ ਵਾਲਾ ਵੀ ਥਾਣਾ।
ਹਾਂ, ਪੂਰੇ ਵੱਡੇ ਸਾਈਜ਼ ਦੀ ਇਹ ਵੀ ਫੁੱਲ ਸਾਈਜ਼ ਦੀ ਹੈ, ਨਿੱਗਰ, ਵਜਨ ਵਜੂਦ ਵੀ ਪੂਰਾ ਫੁੱਲ ਹੈ।
ਹਾਂ,
ਪਿਛਲੇ ਸੂਏ ਅਠਾਈ ਲੀਟਰ ਪਾਇਆ ਦੁੱਧ।
ਮਸ਼ੀਨ ਵੀ ਲਵਾਉਂਦੀ ਆ। ਤੀਹ ਤੋਂ ਬੱਤੀ ਕਿਲੋ ਦੁੱਧ ਦਿੱਤਾ ਬਾਈ ਇਹਨੇ।
ਠੀਕ ਹੈ, ਤੇ ਐਕਟੀ ਵੀ ਇੰਨਾ ਕੁ ਪਾ ਦੂਗੀ?
ਹਾਂ, ਪਾ ਦੂ, ਖੁੱਲਾ ਪਾਊ ਬਾਈ, ਸਮੀ ਬਹੁਤ ਆ ਬੈਠ ਯਾਰ।
ਹਾਂ, ਕਿਉਂਕਿ ਹਾਂ ਸੋਹਣਾ ਕੱਦ ਕਾਠ ਹੈਗਾ।
ਹਜੇ ਤਾਂ ਬਾਰਾਂ ਤੇਰਾਂ ਦਿਨ ਪਏ ਆ ਬੈਠ ਦੇ, ਜਿੱਦੇ ਤਿਆਰ ਹੋ ਗਈ ਬਾਈ ਯਾਰ।
ਬਾਕੀ ਆਰਡਰ ਕੁਆਲਿਟੀ ਦੇਖੋ ਜੀ, ਥਣ ਦੇਖੋ, ਹੱਥ ਦੀ ਚਵਾਈ ਵਾਲਾ ਨਾ ਮੋਟਾ ਮੋਟਾ ਥਣ ਤੇ ਕੱਲਾ ਕੱਲਾ ਥਣ, ਪੀੜੀ ਦੇ ਪਾਵਿਆਂ ਵਰਗਾ।
ਸਰੀਰ ਸਰੂਰ ਬੜਾ ਜ਼ਿਆਦਾ ਚੰਗਾ ਬੈਠਦਾ।
ਹਾਂ, ਪੂਰਾ ਫੁੱਲ ਬਾਡੀ weight ਆ ਜਿਹੜਾ ਪੂਰਾ ਫੁੱਲ ਆ ਵੈੜ ਦਾ। ਦੇਖੋ ਕਰਾਂ ਦੀ ਕੁਆਲਿਟੀ ਵੀ ਇੱਕ ਨੰਬਰ ਆ। ਖੋਲ ਆ ਵੀਰੇ, ਇਹਨੂੰ ਵੀ ਕਰਾਈਏ ਤੋਰਾ ਚੈੱਕ। ਬਾਈ ਕਹਿੰਦਾ ਵੀ ਕਹਿਣ ਨੂੰ ਭਾਵੇਂ ਦੂਜਾ ਕਹਿ ਦਈਏ ਤਾਂ ਵੀ ਚੱਲਦੀ ਆ ਵੈੜ। ਤੇ ਬਾਅਦ ਬਾਈ ਕਹਿੰਦਾ ਵੀ ਤੀਜਾ ਸੂਆ ਰੀਜਨਲ ਖਾਸ ਬੰਦੇ ਤੋਂ ਬਾਈ ਕਹਿੰਦਾ ਵੀ ਆਪਣੇ ਆਈ ਆ। ਤੇ ਪਿਛਲੇ ਸੂਏ ਦਾ ਰਿਕਾਰਡ ਸੱਜਣੋ ਇਹਦਾ ਹੈਗਾ ਤੀਹ ਤੋਂ ਬੱਤੀ ਲੀਟਰ ਦੁੱਧ। ਬਾਈ ਕਹਿੰਦਾ ਵੀ ਐਕਟੀ ਵੀ ਪਾ ਦੂ ਤੇ ਪਿਛਲੇ ਸੂਏ ਵੀ ਇੰਨਾ ਦਿੱਤਾ।
ਬਾਕੀ ਕਰਮ ਵਾਲੀ ਠੰਡੀ ਸੀਲ ਚੰਗੀ ਹੈ ਨਾ ਬਾਈ, ਜਿਹਨੇ ਬੱਚੇ ਬੁੱਚੇ ਲੈਣ ਨੂੰ ਪਿੱਠ ਪੁੜੇ ਦੀ, ਸਰੀਰਕ ਢੰਗ ਬਹੁਤ ਜ਼ਿਆਦਾ ਚੰਗਾ ਜਾਨਵਰ ਆ ਬਾਈ ਯਾਰ।
ਹਾਂ, ਅਡਰ ਕੁਆਲਿਟੀ ਬਹੁਤ ਸ਼ਾਨਦਾਰ ਹੈ ਨਾ ਬਾਈ। ਜਿਹੜਾ ਥਣਾਂ ਦਾ ਸਾਈਜ਼ ਆ ਗਿਆ, ਕੱਲਾ ਕੱਲਾ ਥਣ ਤੇ ਪੀੜ੍ਹੀ ਦੇ ਪਾਵਿਆਂ ਵਰਗਾ ਪੂਰਾ।
ਹਜੇ ਤਾਂ ਕੁਛ ਵੀ ਨਹੀਂ ਤਿਆਰੀ ਗਾਂ ਦੀ ਬਾਈ।
ਹਾਂ, ਬਾਕੀ ਸਪੇਸ ਬਹੁਤ ਪਈ ਆ ਹਜੇ, ਹਨਾ। ਲੈ ਬੇਲ ਬੂਲ ਕਰੋ ਚੈੱਕ, ਪੂਰੀ ਲੰਮੀ ਤੋਂ ਲੰਜੀ ਲੈਂਥ ਪੂਰੀ ਫੁੱਲ ਹੈ। ਥਣਾਂ ਦਾ ਸਾਈਜ਼ ਵੀ ਬਹੁਤ ਸੋਹਣਾ। ਲੈ ਮੋੜ ਲਿਆ ਗੱਗੂ।
ਚੱਲ ਪੁੱਤ ਚੱਲ ਚੱਲ, ਬਾਹਲੀ ਚੰਗੀ ਗਾਂ ਬਾਈ ਯਾਰ, ਬਹੁਤ ਜ਼ਿਆਦਾ ਚੰਗਾ ਜਾਨਵਰ ਆ।
ਬਰੀਡ ਵੀ ਪੂਰੀ ਬਰੀਡ ਵੀ ਪੂਰੀ ਫੁੱਲ ਹੈ। ਤੇ ਬਾਕੀ ਜੇ ਦੁੱਧ ਵੀ ਬਾਈ ਕਹਿੰਦਾ ਵੀ ਚੰਗਾ ਪਾ ਦੂ, ਤੀਹ ਤੇ ਬੱਤੀ ਲੀਟਰ।
ਦੁੱਧ ਤਾਂ ਬਾਈ ਜਿਹੜੇ ਹਿਸਾਬ ਨਾਲ ਮੌਸਮ ਆ, ਪੈਂਤੀ ਕਿਲੋ ਦੁੱਧ ਵੀ ਦੇ ਸਕਦੀ ਮੈਂ।
ਸਹੀ ਗੱਲ ਆ, ਮੂਹਰੇ ਮੌਸਮ ਇਹਨਾਂ ਦਾ ਹੀ ਆ ਕਰਮ ਵਾਲੀਆਂ ਦਾ, ਠੰਡ।
ਖੁੱਲਾ ਖੁੱਲਾ ਬਾਈ, ਮੌਜ ਨਾਲ, ਕੋਈ ਰੌਲਾ ਹੀ ਨਹੀਂ ਦੁੱਧ ਦਾ।
ਹਾਂ, ਤੇ ਅਡਰ ਕੁਆਲਿਟੀ ਤਾਂ ਪੂਰੀ ਸ਼ਾਨਦਾਰ ਹੈ।
ਹਾਂ,
ਬਾਕੀ ਫਿਟਨੈਸ ਵਾਲਾ ਹੀ ਅਡਰ ਆ ਤੇ ਖੁੱਚਾਂ ਤੋਂ ਉੱਪਰ।
ਬਾਕੀ ਸਰੀਰ ਵੀ ਏਡਾ ਕੁ ਵਧੀਆ ਬਾਈ, ਬੰਦਾ ਦਸ ਕੋਲੇ ਬੁੜਾ ਹੋਣ ਵਾਲਾ ਜਾਨਵਰ ਹੀ ਨਹੀਂ ਬਾਈ।
ਹਾਂ, ਵਜਨ ਵਜੂਦ ਪੂਰਾ। ਸਹੀ ਗੱਲ ਆ, ਭਾਵੇਂ ਕੋਈ ਚਾਰ ਸੂਏ ਘਰੇ ਭੈਣ ਭਰਾ ਚੋਲੇ, ਹਨਾ। ਤੇ ਜੇ ਕਰਮ ਵਾਲੀ ਨੇ ਵੱਛੀ ਬੁੱਛੀ ਦੇਤੀ ਗੱਗੂ, ਫਿਰ ਤਾਂ ਬਾਰੀ ਨੇਰੀ।
ਹਾਂ ਬਾਈ, ਹਾਂ ਬਾਈ, ਉਹ ਬਾਕੀ ਆਪਾਂ ਪੁੱਛ ਲਾਂਗੇ, ਮੈਂ ਪੁੱਛਿਆ ਨਹੀਂ, ਆਪਣੇ ਖਾਸ ਮਿੱਤਰ ਤੋਂ ਲਈ ਆ ਵੈੜੇ,
ਹਾਂ, ਵੀ ਸੀਮਨ ਇਹਦੇ ਚੰਗਾ ਲੱਗਿਆ।
ਉਹ ਪੁੱਛ ਲੈਣੇ ਬਾਈ।
ਠੀਕ ਹੈ, ਬਾਈ ਕਹਿੰਦਾ ਵੀ ਆਪਾਂ ਸਾਰੀ ਡਿਟੇਲ ਲੈ ਦਾਂਗੇ। ਤੇ ਨਿੱਗਰ, ਵਜਨ ਵਜੂਦ ਪੂਰਾ ਫੁੱਲ ਹੈ ਤੇ ਸੋਹਣਾ ਬਾਡੀ weight ਆ। ਤੇ ਜਿਹੜੀ ਅਡਰ ਕੁਆਲਿਟੀ ਦਾ ਬਾਲ ਕਮਾਲ ਹੀ ਆ ਸੱਜਣੋ। ਦੇਖੋ ਜੀ, ਥਣਾਂ ਦਾ ਸਾਈਜ਼ ਬਹੁਤ ਸੋਹਣਾ, ਹੱਥ ਦੀ ਚੁਆਈ ਵਾਲਾ ਥਣ।
ਬਾਕੀ ਕਹਿਣ ਨੂੰ ਭਾਵੇਂ ਫਾਰਮ ਦੀ ਕਹਦੀ, ਘਰੋਂ ਬੰਦੇ ਦੀ ਚੋਈ ਵੀ ਆ ਬਾਈ।
ਠੀਕ ਹੈ, ਤੇ ਤੀਹ ਤੋਂ ਬੱਤੀ ਕਿਲੋ ਦੁੱਧ ਪਾ ਦੂ ਹੈ।
ਪਾ ਦੂ ਖੁੱਲਾ ਬਾਈ ਜਮਾਂ।
ਤੇ ਇਹਦੀ ਫਿਰ ਡਿਮਾਂਡ ਕੀ ਰਹੂ?
ਇਹਦਾ ਸਵਾ ਲੱਖ ਰੁਪਈਆ ਬਾਈ, ਮਾਨਤਾਨ ਕੋਈ ਗੱਲ ਨਹੀਂ, ਕਰ ਦਾਂਗੇ ਬਾਈ।
ਵਿੱਚ ਮਾਨਤਾਨ ਹੋ ਜੂ? ਠੀਕ ਹੈ, ਲਓ ਵੀ ਸੱਜਣੋ, ਇਹ ਵੀ ਤੁਹਾਨੂੰ ਇੱਕ ਲੱਖ ਤੇ ਪੱਚੀ ਹਜ਼ਾਰ ਚ ਮਿਲ ਜੂ, ਵਿੱਚੋਂ ਮਾਨਤਾਨ ਬਾਈ ਕਹਿੰਦਾ ਮੌਕੇ ਤੇ ਕਰ ਦਾਂਗੇ। ਪੂਰੇ ਵੱਡੇ ਕੱਦ ਕਾਠ ਦੀ ਆ।
ਫੁੱਲ ਸਾਈਜ਼ ਦੀਆਂ ਹੀ ਆ ਵੈੜਾਂ ਬਾਈ ਕੋਲੇ ਜਿੰਨੇ ਨਗ ਹੈਗੇ। ਤੇ ਇਹ ਤੋਂ ਅੱਗੇ ਜਿਹੜੀ ਵੈੜ ਆ ਗਈ ਗੱਗੂ, ਇਹਦੀ ਕੀ ਡਿਟੇਲ
ਇਹ ਵੀਰੇ ਦੂਜਾ ਸੂਆ, ਛੇ ਦੰਦ ਦਾ, ਫਾਰਮ ਚੋਂ ਲਈ ਆਪਾਂ।
ਆ? ਫਾਰਮ ਚ ਲਈ ਹੈ।
ਆ ਵੀਡੀਓ ਆਪਣੇ ਕੋਲ ਆ ਬਾਈ, ਕਹਿਣ ਦੀ ਗੱਲ ਨਹੀਂ।
ਸੂਆ ਦੂਜਾ,
ਦੂਜਾ ਸੂਆ ਬਾਈ, ਇਹਨੇ ਬੱਤੀ ਕਿਲੋ ਪਹਿਲੇ ਸੂਆ ਦੁੱਧ ਤਾਂ, ਤੇ ਇਹ ਚਾਲੀ ਇੱਕ ਸੋਲਾਂ ਦੀ ਆਪਾਂ ਰੂਡੀਓ ਦਾ ਸੀਮਨ ਲੱਗਾ ਇਹਦੇ।
ਠੀਕ ਹੈ। ਚਾਲੀ ਇੱਕ ਸੋਲਾਂ ਦੀ ਇਹ ਆਪ ਆ ਸੱਜਣੋ। ਤੇ ਸੀਮਨ ਕਿਹੜਾ ਲੱਗਿਆ?
ਇਹਦਾ ਰੂਡੀਓ ਦਾ ਲੱਗਿਆ ਵਾ ਵੀਰੇ।
ਠੀਕ ਹੈ, ਲਿਆ ਫਿਰ ਕਰਾਂ ਜੀ। ਦੁੱਧ ਕਿੰਨਾ ਪਾਇਆ ਸੀ ਇਹਨੇ?
ਹੁਣ ਬੱਤੀ ਕਿਲੋ ਤਾਂ ਮਾਲਕਾਂ ਦੀ ਕਹਿਣ ਦੀ, ਜਿਹੜੀ ਸਾਹਮਣੇ ਕੈਮਰੇ ਤੇ ਖੜਾ ਕੇ ਵੀਡੀਓ ਬਣਾਈ ਆ, ਕੋਈ ਬੰਦਾ ਪਰਸਨਲੀ ਮੰਗਾਊ ਆਪਾਂ ਵੀ ਛੱਡ।
ਠੀਕ ਹੈ। ਜਾਤ ਬਰੀਡ ਪੂਰੀ ਫੁੱਲ ਆ, ਨਿੱਕਾ ਨਿੱਕਾ ਕੰਨ ਤੇ ਬੋਦੀ ਵਾਲੀ ਵਹਿੜ ਆ ਗਈ।
ਬਹੁਤ ਜ਼ਿਆਦਾ ਚੰਗਾ ਜਾਨਵਰ ਆ ਵੀਰੇ।
ਸੂਆ ਆ ਗਈ ਦੂਜਾ। ਅਡਰ ਕੁਆਲਿਟੀ ਇਹਦੀ ਵੀ ਪੂਰੀ ਸ਼ਾਨਦਾਰ ਹੈ। ਕੱਲਾ ਕੱਲਾ ਥਣ ਆ, ਨਿਖੜਵਾਂ ਹੱਥ ਦੀ ਚੁਆਈ ਵਾਲਾ ਥਣ ਸੋਹਣਾ, ਭਾਵੇਂ ਕੋਈ ਮਸ਼ੀਨੀ ਲਾ ਲੇ ਤੇ ਭਾਵੇਂ ਚੋਲੇ ਹੱਥੀਂ। ਹਜੇ ਪੰਦਰਾਂ ਦਿਨ ਬਾਈ ਕਹਿੰਦਾ ਇਹਦੇ ਪਏ ਆ, ਹਨਾ ਗੱਗੂ?
ਇਹਦੇ ਬਾਈ ਉਨੱਤੀ ਖਣੀ ਸਤਾਈ ਤਰੀਕ ਨੂੰ ਦਿਨ ਪੂਰੇ ਧਿਆਨ ਦੇ ਮੈਂ ਬਾਕੀ ਪੁੱਛ ਲੈਂਦੇ ਵੀਰੇ।
ਠੀਕ ਹੈ। ਲੈਂਥ ਲੂੰਥ ਪੂਰੀ ਫੁੱਲ, ਲੰਮੀ ਲੰਜੀ, ਅਡਰ ਕੁਆਲਿਟੀ ਵੀ ਪੂਰੀ ਸ਼ਾਨਦਾਰ ਆ ਗਈ, ਰੰਗ ਪ੍ਰਿੰਟ ਸੋਹਣਾ ਹੈ।
ਦਿਨ ਵੀ ਦਸ ਬਾਰਾਂ ਖੁੱਲੀ ਲੈ ਜਾਣੇ ਬਾਈ ਇਹਨੇ ਹਜੇ। ਫੈਕਸ ਲੇਵਾ ਜਾਵਾਂ ਬਾਈ।
ਬਾਕੀ ਚਾਲੀ ਇੱਕ ਸੋਲਾਂ ਦੀ ਬਹੁਤ ਚੰਗੇ ਸੀਮਨ ਦੀ ਆ ਗਈ। ਤੇ ਬਾਕੀ ਜਿਹੜਾ ਸੀਮਨ ਇਹਦੇ ਲੱਗਿਆ ਉਹ ਵੀ ਬਹੁਤ ਚੰਗਾ ਲੱਗਿਆ। ਜੇ ਕਰਮ ਵਾਲੀ ਨੇ ਵੱਛੀ ਵੁੱਛੀ ਦਿੱਤੀ ਤੇ ਸੋਨੇ ਤੇ ਸੁਹਾਗੇ ਵਾਲੀ ਗੱਲ ਬਣ ਜਾਣੀ ਹੈ, ਕਿਉਂਕਿ ਆਪ ਵੀ ਸੂਆ ਦੂਜਾ ਵੈੜ ਤੇ ਬਾਕੀ ਦੁੱਧ ਵੀ ਬਾਈ ਕਹਿੰਦਾ ਵੀ ਚੰਗਾ ਪਾ ਦੂਗੀ। ਲਓ, ਜਿਹੜੇ ਭਰਾ ਨੇ ਨਵਾਂ ਕੰਮ ਸ਼ੁਰੂ ਕੀਤਾ ਸੱਜਣੋ, ਨਵਾਂ ਹਾਣ ਵਹਿੜਾਂ ਹੀ ਆ। ਤੇ ਬਾਕੀ ਸਾਫ ਸੁਥਰੇ ਜਾਨਵਰ ਅੱਜ ਕੱਲ੍ਹ ਬਹੁਤ ਘੱਟ ਮਿਲਦੇ ਆ। ਸਾਫ ਸੁਥਰੀਆਂ ਵਹਿੜਾਂ, ਮੇਨ ਗੱਲ ਇਹ ਆ। ਸੋਹਣੇ ਥਣਾਂ, ਹੱਥ ਦੀ ਚਵਾਈ ਵਾਲਾ ਥਣ ਲੱਗਿਆ ਵਾ। ਅਡਰ ਕੁਆਲਿਟੀ ਇਹਦੀ ਵੀ ਪੂਰੀ ਸ਼ਾਨਦਾਰ ਹੈ।
ਉਹੀ ਬੰਦੇ ਨੇ
ਮੈਂ ਕਿਹਾ ਵੀ ਫੁੱਟਬਾਲ ਵਰਗਾ ਲੇਵਾ ਤੇ ਹਜੇ ਦਿਨ ਬਾਈ ਕਹਿੰਦਾ ਵੀ ਲੈ ਜੂ ਹੱਕ।
ਬਾਕੀ ਬੰਦੇ ਨੇ ਆਪਾਂ ਨੂੰ ਜਮਾ ਗਾਰੰਟੀ ਤੇ ਕਿਹਾ ਬਾਈ, ਜਿਹਨੂੰ ਮਰਜ਼ੀ ਦੇ ਦੇ ਇਹਨੇ ਦੁੱਧ ਦੇ ਦੁੱਧ ਬਾਈ ਪੈਂਤੀ ਕਿਲੋ ਦਾ ਦੇ ਦੂ, ਬਾਕੀ ਤੀਹ ਬੱਤੀ ਕਿਲੋ ਤਾਂ ਬੱਚੀ ਬਹੁਤ ਜ਼ਿਆਦਾ ਚੰਗਾ ਜਾਨਵਰ ਆ ਬਾਈ, ਕੁਛ ਨਹੀਂ।
ਠੀਕ ਆ। ਕਿੰਨਾ ਪਾਦੂ ਦੁੱਧ ਐਤਕੀ? ਮੂਹਰੇ ਰੁੱਤ ਰੱਤ ਸੋਹਣੀ ਆਉਂਦੀ ਹੈ ਹਨਾ, ਸੋਹਣੀ ਰੁੱਤ ਆ ਮੂਹਰੇ। ਬਾਕੀ ਸਪੇਸ ਬਹੁਤ ਪਈ ਹੈ ਹਜੇ ਅਡਰ 'ਚ।
ਹਾਂ
ਸੂਆ ਆ ਗਈ ਦੂਜਾ ਤੇ ਤੀਹ ਤੋਂ ਪੈਂਤੀ ਦੇ ਵਿੱਚ ਵਿੱਚ ਬਾਈ ਕਹਿੰਦਾ ਦੁੱਧ ਆਰਾਮ ਨਾਲ ਪਾ ਦੂਗੀ, ਮੂਹਰੇ ਰੁੱਤ ਚੰਗੀ ਆ।
ਹਾਂ ਬਾਈ।
ਤੇ ਇਹਦੀ ਕੀ ਡਿਮਾਂਡ ਗੱਗੂ?
ਇਹਦਾ ਇੱਕ ਲੱਖ ਚਾਲੀ ਹਜ਼ਾਰ ਰੁਪਏ ਬਾਈ।
ਇਹਦਾ ਇੱਕ ਲੱਖ ਤੇ ਚਾਲੀ ਹਜ਼ਾਰ ਰੁਪਈਆ, ਕਿਉਂਕਿ ਇਹ ਫਾਰਮ ਵਾਲੀ ਵਹਿੜ ਆ ਗਈ।
ਹਾਂ,
ਬਾਕੀ ਜਿੱਦੇ ਦਿਨਾਂ ਤੇ ਹੋਈ ਕਰਮ ਵਾਲੀ ਤੇ ਉਹਦੇ ਗੱਲਾਂ ਕੁਛ ਹੋਰ ਹੀ ਹੋਣਗੀਆਂ।
ਹਜੇ ਤਾਂ ਕੁਛ ਨਹੀਂ ਬਾਈ, ਤਿਆਰ ਤਾਂ ਬਾਹਲੀ ਜ਼ਿਆਦਾ ਹੋਈ।
ਰੰਗ ਪ੍ਰਿੰਟ, ਜਾਤ ਬਰੀਡ ਪੂਰੀ ਫੁੱਲ ਹੈ ਤੇ ਬਹੁਤ ਸੋਹਣੇ ਨਗ ਆ। ਤੇ ਇਹਦੋਂ ਅੱਗੇ ਜਿਹੜੀ ਵਹਿੜ ਵੀਰੇ?
ਇਹ ਬਾਈ ਤੀਜਾ ਸੂਆ ਸੂਣੀ ਆ।
ਤੀਜਾ ਸੂਆ ਸੂਣੀ ਹੈ, ਬਾਰਾਂ ਦਿਨ।
ਹਾਂ, ਇਹਦੇ ਬਾਰਾਂ ਦਿਨ ਪਏ ਆ ਇੱਥੇ। ਹਾਂ ਬਾਈ,
ਠੀਕ ਹੈ। ਇਹਨੇ ਕਿੰਨਾ ਕੁ ਦੁੱਧ ਪਾਇਆ ਪਿਛਲੇ ਸੂਏ?
ਦੁੱਧ ਨੇ ਬਾਈ ਤੀਹ ਕਿਲੋ ਦਾ ਬਾਈ।
ਲਿਆ ਕੱਢ ਲਿਆ ਬਾਹਰ ਵੀਰੇ। ਸੂਆ ਸੂੰਦੀ ਹੈ ਬਾਈ ਕਹਿੰਦਾ ਵੀ ਤੀਜਾ। ਥਣ ਥੁਣ ਇਹਦਾ ਵੀ ਬਹੁਤ ਸੋਹਣਾ ਲੱਗਿਆ ਵਾ, ਗੁਲਾਬੀ ਥਣ। ਦਿਖਾਉਂਦੇ ਆਪਾਂ ਤੁਹਾਨੂੰ, ਇੱਧਰ ਆਇਆ ਨੂੰ ਨੇੜੇ। ਜਾਤ ਬਰੀਡ ਵਾਲੀ ਹੈ ਵੈੜ, ਨਿੱਕਾ ਕੰਨ, ਕਲਰ ਬਲੈਕ ਆ ਤੇ ਪਰ ਕੁਆਲਿਟੀ ਜਿਹੜੀ ਵੈੜ ਦੀ ਹੌਲੀ ਤੋਰੀ ਵੀਰੇ।
ਇਹ ਤਿਲਕਣ ਆਏ।
ਹਾਂ, ਮੈਟ ਆ ਨਾ। ਚੱਲ ਚੱਲ ਵੀ ਕਰਮ ਵਾਲ ਗਏ। ਅਡਰ ਕੁਆਲਿਟੀ ਦਾ ਪੂਰੀ ਸ਼ਾਨਦਾਰ ਆ, ਸੋਹਣਾ ਥਣ, ਹੱਥ ਦੀ ਚੁਆਈ ਵਾਲਾ ਥਣ ਲੱਗਿਆ। ਗੱਗੂ, ਕਿੰਨੇ ਦਿਨ ਪਏ ਇਹਦੇ?
ਇਹਦੇ ਬਾਰਾਂ ਦਿਨ ਪਏ ਬਾਈ।
ਬਾਰਾਂ ਦਿਨ ਪਏ ਆ ਹਜੇ ਹੈਂ।
ਹਾਂ, ਜੋ ਮਾਲਕ ਨੇ
ਤੇ ਕੱਦ ਕਾਠ ਤੇ ਵੇਲ ਲੈਂਥ ਪੂਰੀ ਫੁੱਲ ਆ, ਕਰੋ ਚੈੱਕ। ਪੂਰੇ ਵੱਡੇ ਸਾਈਜ਼ ਦੀ ਆ ਵੈੜ, ਲੰਮੀ ਲੰਜੀ ਪੂਰੀ। ਬਾਕੀ ਅਡਰ ਕੁਆਲਿਟੀ ਪੂਰੀ ਸ਼ਾਨਦਾਰ ਆ। ਦਸ ਗਿਆਰਾਂ ਦਿਨ ਬਾਈ ਕਹਿੰਦਾ ਵੀ ਲੈ ਜੂ ਆਰਾਮ ਨਾਲ। ਸੋਹਣਾ ਕੱਦ ਕਾਠ ਆ ਤੇ ਚੰਗਾ ਵਜਨ ਵਜੂਦ ਆ ਗਿਆ। ਐ ਨਹੀਂ ਕੋਈ ਲਿੱਸੀ ਲਾਮੀ, ਚੰਗੀ ਵਧੀਆ ਬਾਡੀ weight ਹੈਗਾ ਵੀ ਵੈੜ ਦਾ।
ਸੂਆ ਆ ਗਈ ਇਹ ਤੀਜਾ, ਗੁਲਾਬੀ ਥਣ, ਹੱਥ ਕੱਲਾ ਕੱਲਾ, ਹੱਥ ਦੀ ਚਵਾਈ ਵਾਲਾ। ਦੇਖੋ ਜੀ ਲੇਵੇ ਤੇ ਨਾੜਾਂ ਨੂੜਾਂ ਜਿਹੜੀਆਂ ਆਰਡਰ ਤੇ ਬਹੁਤ ਸੋਹਣੀਆਂ।
ਆ ਜਾ ਪੁੱਤ,
ਚੱਲ ਵੀ
ਆ ਜਾ।
ਕਿੰਨਾ ਬਾਦੂ ਗੱਗੂ ਦੁੱਧ ਇਹ?
ਦੁੱਧ ਤਾਂ ਬਾਈ ਯਾਰ ਚੌਵੀ ਪੱਚੀ ਕਿਲੋ ਦੇ ਦੂ ਜਿਹੜੇ ਹਿਸਾਬ ਨਾਲ ਮੌਸਮ, ਬਾਕੀ ਵਜਨ ਵਜੂਦਾਰੀ ਆ।
ਠੀਕ ਆ। ਬਾਕੀ ਜਿਹੜੀ ਆਰਡਰ ਕੁਆਲਿਟੀ ਪੂਰੀ ਸ਼ਾਨਦਾਰ ਹੈ, ਪੂਰਾ ਫਿਟਨੈਸ ਪੱਟਾਂ ਦੇ ਸੰਨ ਵਾਲਾ ਅਡਰਾ ਤੇ ਨਾੜਾਂ ਨੂੜਾਂ ਕਰੋ ਚੈੱਕ। ਗੁਲਾਬੀ ਥਣਾ, ਕੱਲਾ ਕੱਲਾ ਥਣ ਪਿਆ ਤੇ ਵੱਡੇ ਕੱਦ ਕਾਠ ਕੋਈ ਇਹ ਆ ਗਈ। ਤੇ ਇਹਦੀ ਫਿਰ ਕੀ ਡਿਮਾਂਡ ਰਹੂ ਵੀਰੇ?
ਇਹ ਬਸ ਲੈਣ ਦੇਣਾ ਪਚਾਸੀ ਹਜ਼ਾਰ ਰੁਪਏ ਦੇ ਦਾਂਗੇ ਬਾਈ।
ਲੈਣ ਦੇਣ ਪਚਾਸੀ ਹਜ਼ਾਰ ਰੁਪਈਆ, ਵਿੱਚੋਂ ਮਾੜਾ ਮੋਟਾ ਛੋਟ ਛੱਪਾ ਤਾਂ।
ਬਸ ਕੱਲਾ ਛੋਟ ਛੱਪਾ ਹੀ ਕਰਾਂਗੇ ਬਸ।
ਠੀਕ ਹੈ, ਸੋਹਣਾ ਕੱਦ ਕਾਠ ਇਹਦਾ ਵੀ, ਚੰਗੀ ਜਾਤ ਬਰੀਡ। ਤੇ ਇਦੋਂ ਅੱਗੇ ਬਲੈਕ ਕਲਰ ਚ ਵੀਰੇ?
ਇਹ ਬਾਈ ਤੀਜਾ ਸੂਆ ਸੂਣੀ ਆ, ਅੱਠ ਦਸ ਦਿਨ ਲੈ ਜਾਓ ਬਾਈ ਹਜੇ।
ਤੀਜਾ ਸੂਆ ਸੂਣੀ ਹੈ ਤੇ ਕ੍ਰਾਸ ਦੇ ਵਿੱਚ ਆ ਗਈ, ਜਰਸੀ ਦਾ ਕ੍ਰਾਸ ਆ ਗਈ ਇਹ।
ਇਹ ਕ੍ਰੋਸ ਦੇ ਵਿੱਚ ਆ, ਠੰਡੀ ਮੰਗਾ ਵਰਗੀ ਆ ਬਾਈ। ਬਾਕੀ ਆਪਾਂ ਤੁਹਾਨੂੰ ਵੀ ਪਤਾ ਬਾਈ,
ਤੇ ਦੁੱਧ ਕਿੰਨਾ ਕੁ ਪਾਇਆ ਨੇ ਗੱਗੂ ਪਿਛਲੇ ਸੂਏ ਵੀਰੇ?
ਦੁੱਧ ਨੇ ਅਠਾਰਾਂ ਉੱਨੀ ਕਿਲੋ ਦਿੱਤਾ ਬਾਈ।
ਅਠਾਰਾਂ ਉੱਨੀ ਕਿਲੋ ਦੁੱਧ ਪਿਛਲੇ ਸੂਏ ਦਿੱਤਾ ਹੈ।
ਹਾਂ, ਤੇ ਆਪਾਂ ਕ੍ਰੋਸ ਦਾ ਬਹੁਤ ਘੱਟ ਲੈ ਕੇ ਰਾਜੀ ਹਾਂ।
ਲਓ ਸੱਜਣ, ਹੂੰ
ਠੰਡੀ ਠੰਡੀ ਬਾਹਲੀ ਆ ਬਾਈ।
ਠੀਕ ਹੈ, ਠੰਡੀ ਪੂਰੀ ਆ ਬਾਈ। ਕਹਿੰਦਾ ਆਪਾਂ ਵੈਸੇ ਕ੍ਰਾਸ ਪਸ਼ੂ ਬਹੁਤ ਘੱਟ ਲੈਂਦਾ ਬਾਈ, ਤੇ ਪਰ ਚੰਗੀ ਆ ਦੁੱਧ ਪੱਖ ਨੂੰ ਵੀ। ਕਿੰਨਾ ਦੁੱਧ ਦੇ ਦੂ ਐਤਕੀ ਬਾਈ?
ਦੁੱਧ ਬਾਈ ਯਾਰ ਵੀਹ ਕਿਲੋ ਦੇ ਦੋ।
ਵੀਹ ਕਿਲੋ ਦੁੱਧ ਪਾ ਦੂ ਹੈ।
ਤਿਆਰੀ ਤੂਰੀ ਗਾਂ ਦੀ ਬਹੁਤ ਚੰਗੀ ਕਰਨੀ ਆ ਬਾਈ ਯਾਰ।
ਹਾਂ, ਬਲੈਕ ਕਲਰ ਦੇ ਵਿੱਚ ਆ ਗਈ ਤੇ ਸੋਹਣਾ ਕੱਦ ਕਾਠ ਆ ਗਿਆ, ਮੀਡੀਅਮ ਤੇ ਜਰਸੀ ਕ੍ਰਾਸ ਆ ਗਈ ਇਹ। ਲੈਂਥ ਲੂੰਥ ਪੂਰੀ ਆ।
ਬਾਕੀ ਬਾਈ ਐ ਅਗਲਾ ਕਹਿੰਦਾ ਕ੍ਰੋਸ ਗਾਂ ਹਨਾ, ਆਹ ਵੇਖ ਲੈ ਛੱਡ ਕੇ ਝੋਲੇ ਭਾਵੇਂ ਅਗਲਾ।
ਹਾਂ, ਤੇ ਕਰਮ ਵਾਲੀ ਮੌਜ ਨਾਲ ਖੜੀ ਆ ਵਿਹੜੇ ਦੇ ਵਿਚਾਲੇ ਹਨਾ।
ਹਾਂ, ਠੰਡੀ ਠੰਡੀ ਹੈਗੀ।
ਸੀਲ ਸੀਲ ਸਲੱਗ ਦਾ ਅੰਤ ਕੋਈ ਨਹੀਂਗਾ।
ਲੇਵਾ ਲੂਆ ਬੜਾ ਵਧੀਆ ਲਊ, ਫਿਕਸ ਲੇਵਾ ਰੱਖੂ ਜਮਾ।
ਹਾਂ ਬਿਲਕੁਲ ਐਨ ਮੈਂ ਕਿਹਾ ਸੀਲ ਸਾਊ ਆ ਵਿਚਾਰੀ, ਕਰਮ ਵਾਲੀ ਉੱਥੇ ਹੀ ਖੜ ਗਈ ਜਿੱਥੇ ਖੜਾ ਤੀ। ਲੈ ਚੱਲ ਕਰਾਂ ਦੀ ਵੀਰੇ। ਬਾਕੀ ਦੋ ਚਾਰ ਸੂਏ ਬੰਦਾ ਭਾਵੇਂ ਘਰੇ ਪੀ ਲੇ, ਤੇ ਛੋਟੇ ਕੱਦ ਕਾਠ ਦਾ ਜਿਹੜਾ ਪਸ਼ੂ ਆ ਨਾ ਮੀਡੀਅਮ ਦਾ।
ਬਾਕੀ ਭਾਅ ਵਧੀਆ ਬਾਈ ਇਹਦਾ ਯਾਰ।
ਹਾਂ, ਇਹਦੀ ਕੀ ਡਿਮਾਂਡ ਰਹੂ ਗੱਗੂ?
ਇਹਦਾ ਸੱਤਰ ਹਜ਼ਾਰ ਰੁਪਇਆ ਬਾਈ, ਮਾਨਤਾਨ ਕਰ ਦਾਂਗੇ ਥੋੜਾ ਬਹੁਤਾ ਕੋਈ ਗੱਲ।
ਲਓ ਵੀ ਸੱਜਣੋ, ਸੱਤਰ ਹਜ਼ਾਰ ਰੁਪਈਆ ਬਾਈ ਕਹਿੰਦਾ ਵੀ ਇਹਦਾ ਡਿਮਾਂਡ ਆ, ਵਿੱਚੋਂ ਮਾਨਤਾਨ ਹੋ ਜੂ। ਕਿੰਨਾ ਪਾ ਦੂ ਦੁੱਧ ਬਾਈ ਇਹ?
ਦੁੱਧ ਪਾ ਦੂਗੀ ਬਾਈ ਅਠਾਰਾਂ ਤੋਂ ਵੀਹ ਕਿਲੋ ਜਮਾ ਨੈਟ ਪਾ ਦੂ, ਪਾਉ ਮੰਗਾ ਵਰਗਾ ਯਾਰ।
ਅਠਾਰਾਂ ਤੋਂ ਵੀਹ ਕਿਲੋ ਬਾਈ ਕਹਿੰਦਾ ਵੀ ਦੁੱਧ ਪਾ ਦੂ। ਤੇ ਜਿਹੜੀ ਦੁੱਧ ਦੀ ਕੁਆਲਿਟੀ ਹੋਊਗੀ ਮੱਝਾਂ ਵਰਗਾ ਹੋਊਗਾ ਦੁੱਧ ਜਿੰਨਾ ਹੋਊਗਾ।
ਗੱਭਣ ਨੂੰ ਚੋਲਾ ਭਾਵੇਂ ਇਹ ਜਿਹਾ ਜਾਨਵਰ ਆ,
ਤੇ ਥਣਾਂ ਦਾ ਸਾਈਜ਼ ਇਹਦਾ ਵੀ ਬਹੁਤ ਸੋਹਣਾ, ਬਾਕੀ ਪੂਰੀ ਹੈ ਨਾ, ਕੋਈ ਲਿੱਸੀ ਦਾ ਵੀ ਨਹੀਂ, ਸੋਹਣਾ ਵਜਨ ਮੌਜੂਦ ਹੈ ਇਹਦਾ।
ਬਹੁਤ ਜ਼ਿਆਦਾ ਚੰਗੇ ਆ।
ਚੰਗੀ ਆ ਗਈ ਗਾਂ, ਕ੍ਰੋਸ ਦੇ ਵਿੱਚ ਆ ਗਈ, ਐ ਬਰਫ ਵਰਗੀ ਠੰਡੀ। ਤੇ ਬਾਈ ਇਹਦੀ ਫਿਰ ਡਿਮਾਂਡ ਸੱਤਰ ਹਜ਼ਾਰ ਚੋਂ ਮਾਨਤਾਨ ਹੋ ਜੂ ਹੈ ਨਾ।
ਹਾਂ, ਮਾਨਤਾਨ ਕਰ ਦਾਂਗੇ ਕੋਈ ਨਾ ਭਰਾ।
ਠੀਕ ਆ ਵੀਰੇ। ਤੇ ਆਪਣੇ ਕੋਲ ਕੁੱਲ ਨਾਗ ਆ ਗਏ ਇਹ ਕਿੰਨੇ ਨਾਗ ਆ ਗਏ?
ਪੰਜ ਬਾਈ।
ਪੰਜ ਨਾਗ ਆ ਗਏ। ਲਓ ਵੀ ਸੱਜਣੋ, ਆਪਾਂ ਦੁਬਾਰਾ ਮਾਰ ਦਿੰਦੇ ਕੈਮਰਾ। ਸਾਰੀ ਵੀਡੀਓ ਦੇ ਵਿੱਚ ਨਾ ਆਪਾਂ ਬਾਈ ਤੋਂ ਡਿਟੇਲ ਲੈ ਲਈ ਆ, ਸਾਰੀਆਂ ਦਾ ਰੇਟ ਆਪਾਂ ਮੁੱਲ ਵੀਡੀਓ ਦੇ ਵਿੱਚ ਕਰਾਇਆ। ਤੇ ਪੂਰੀਆਂ ਸ਼ਾਨਦਾਰ ਤੇ ਵੱਡੇ ਕੱਦ ਕਾਠ ਵਾਲੀਆਂ ਵਹਿੜਾਂ। ਜੇ ਕਿਸੇ ਭਰਾ ਨੂੰ ਕੋਈ ਚੰਗੇ ਦੁੱਧ ਵਾਲੀ ਵਹਿੜ ਦੀ ਲੋੜ ਹੈ ਤੇ ਸੱਜਣੋ ਲਾ ਗੱਗੂ ਦਾ ਨੰਬਰ ਹੈ ਜਿਹੜਾ ਸਕਰੀਨ ਤੇ ਚੱਲੀ ਜਾਂਦਾ, ਗੱਲਬਾਤ ਤੁਸੀਂ ਕਰ ਸਕਦੇ ਆ ਜੀ। ਜਿਹੜਾ ਵੀ ਪਸ਼ੂ ਤੁਹਾਡੇ ਫਿੱਟ ਹੋਇਆ ਤੇ ਤਸੱਲੀ ਨਿਰਖ ਪਰਖ ਤੁਸੀਂ ਆਪ ਕਰਨੀ ਆ, ਕਿਉਂਕਿ ਤੁਸੀਂ ਪੈਸੇ ਲਾਉਣੇ ਆ, ਤੁਹਾਡਾ ਹੱਕ ਬਣਦਾ ਪਸ਼ੂ ਨੂੰ ਕੋਲੇ ਆ ਕੇ ਦੇਖਣ ਦਾ। ਜੇ ਗੱਭਣ ਆ ਤਾਂ ਥਣ ਪਾਸ ਕਰਕੇ ਲਓ, ਜੇ ਕੋਈ ਸੂਇਆ ਵਾ ਪਸ਼ੂ ਤਾਂ ਉਹਦੀ ਦੋ ਟਾਈਮ ਚੁਆਈ ਕਰਕੇ ਲਵੋ ਸੱਜਣੋ। ਤੇ ਬਹੁਤ ਸੋਹਣੀਆਂ ਵਹਿੜਾਂ ਆ ਗਈਆਂ, ਵੱਡੇ ਕੱਦ ਕਾਠ ਦੀਆਂ, ਫੁੱਲ ਸਾਈਜ਼ ਦੀਆਂ, ਚੰਗੇ ਦੁੱਧ ਵਾਲੀਆਂ। ਮੰਨ ਕੇ ਚੱਲੋ ਤੀਹ ਬੱਤੀ ਕਿੱਲੋ ਤੋਂ ਲੈ ਕੇ ਤੇ ਪੈਂਤੀ ਛੱਤੀ ਕਿੱਲੋ ਤੱਕ ਦੁੱਧ ਮੰਨ ਕੇ ਚੱਲੋ ਗਾਈਆਂ ਦੇ ਦੇਣਗੀਆਂ ਬਾਈ ਦੇ ਕੋਲੇ। ਤੇ ਸੋ ਵਧੀਆ ਰੇਟ ਆ ਗਏ ਜਾਇਜ਼।
ਤੇ ਗੱਗੂ ਫਿਰ ਹੋਰ ਕੋਈ ਗੱਲਬਾਤ ਵੀਰੇ? ਨੰਬਰ ਬੋਲ ਦੇ ਆਪਦਾ, ਨੰਬਰ ਬੋਲ ਦੇ ਆਪਦਾ ਦੁਬਾਰਾ।
ਹੋਰ ਬਾਈ ਓਕੇ ਆ, ਬਸ ਜਾਨਵਰ ਹੋਰ ਵੀ ਆ ਜਾਣਗੇ। ਨੱਬੇ ਦੋ ਇਕੱਤੀ ਨੱਬੇ ਇੱਕ ਛਿਆਹਠ ਵੀਰੇ।
ਤੇ ਜਾਨਵਰ ਆਪਣੇ ਕੋਲੇ ਹਰ ਵਕਤ ਹੁੰਦੇ ਆ ਦੋ ਚਾਰ,
ਹੁੰਦੀਆਂ ਹੀ ਅੱਠ ਸੱਤ ਬਹਿਣਾ ਬਾਈ, ਦਸ ਜਦੋਂ ਮਰਜ਼ੀ ਆ ਜਾਏ ਬਾਈ, ਹੋ ਜਾਊ ਚਾਰ ਪੰਜ ਬਹਿਣਾ ਚ।
ਵੀ ਜਿਹੜੇ ਟਾਈਮ ਮਰਜ਼ੀ ਬੰਦਾ ਆ ਜੇ। ਤੇ ਇੱਕ ਐਂ ਨਹੀਂ ਐਂ ਨਹੀਂ ਵੀ ਬੰਦੇ ਦੀ ਕੋਈ ਮਿਹਨਤ ਨਹੀਂ ਮੁੱਲ ਪਊਗਾ ਆਇਆਂ ਦਾ।
ਬਾਕੀ ਬੰਦਾ ਲੈਣ ਵਾਲਾ ਹੋਵੇ ਬਾਈ ਯਾਰ।
ਤੇ ਇੱਕ ਹਾਂ ਇੱਕ ਦੋ ਜਾਨਵਰ ਤੁਹਾਨੂੰ ਮਿਲਣਗੇ ਹਰ ਵਕਤ। ਤੇ ਸੋਹਣੀਆਂ ਗਾਈਆਂ ਹੁੰਦੀਆਂ ਬਾਈ ਕੋਲੇ ਚੰਗੀਆਂ। ਤੇ ਬਾਈ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ, ਗੱਲਬਾਤ ਤੁਸੀਂ ਕਰ ਸਕਦੇ ਆ ਜੀ। ਬਾਕੀ ਮਿਲਦੇ ਆਪਾਂ ਅੱਗੇ ਨਵੀਂ ਵੀਡੀਓ 'ਚ। ਧੰਨਵਾਦ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।